ਗਿੱਦੜਬਾਹੇ ਵਾਲੀ ਜ਼ਿਮਨੀ ਚੋਣ ਬੜੀ ਰੋਚਕ ਹੋਣ ਜਾ ਰਹੀ ਹੈ। ਗਿੱਦੜਬਾਹੇ ਤੋਂ ਇੱਕ ਐਸਾ ਉਮੀਦਵਾਰ ਆ ਰਿਹਾ ਹੈ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਗਿੱਦੜਬਾਹੇ ਤੋਂ ਪ੍ਰਧਾਨ ਮੰਤਰੀ ਬਾਜੇਕੇ, ਜੋ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੌਮੀ ਸੁਰੱਖਿਆ ਕਾਨੂੰਨ ਦੇ ਅਧੀਨ ਬੰਦ ਹੈ, ਉਹ ਚੋਣ ਲੜ ਸਕਦਾ। ਇਹ ਖਬਰ ਉਹਨਾਂ ਦੇ ਪਰਿਵਾਰ ਦੇ ਵੱਲੋਂ ਦਿੱਤੀ ਗਈ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੱਸਿਆ ਜਾਂਦਾ ਹੈ ਕਿ ਗਿੱਦੜਬਾਹੇ ਦੀ ਉਪ ਚੋਣ ਦੇ ਲਈ ਕਮਰ ਕੱਸੇ ਕੱਸ ਰਹੇ ਨੇ, ਦੂਜੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਤਿਆਰੀ ਖਿੱਚੇ ਬੈਠੇ ਨੇ ਕਿ ਬੀਬਾ ਅੰਮ੍ਰਿਤਾ ਵੜਿੰਗ ਨੂੰ ਇਸ ਵਾਰ ਵਿਧਾਨ ਸਭਾ ਦੀਆਂ ਪੌੜੀਆਂ ਕਿਸੇ ਹਿੱਲੇ ਚੜ੍ਹਾ ਹੀ ਦਿੱਤਾ ਜਾਵੇ, ਮੌਕਾ ਹੱਥ ਆਇਆ ਹੈ। ਤੇ ਹੁਣ ਜਦੋਂ ਪ੍ਰਧਾਨ ਮੰਤਰੀ ਬਾਜੇਕੇ ਦੀ ਐਂਟਰੀ ਹੁੰਦੀ ਹੈ ਤਾਂ ਸਾਰਿਆਂ ਦੇ ਕੰਨ ਖੜੇ ਹੋ ਗਏ ਕਿ ਆਖਿਰਕਾਰ ਹੁਣ ਕੀ ਕੀਤਾ ਜਾਵੇ। ਪ੍ਰਧਾਨ ਮੰਤਰੀ ਬਾਜੇਕੇ YouTube ਤੇ ਫੇਸ ਫੇਸਬੁੱਕ ਦੇ ਉੱਤੇ ਸਰਗਰਮ ਸੀਗਾ, ਉਹ ਉਹਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਵੀ ਲੱਗਦੇ ਰਹੇ ਕਿਸਾਨੀ ਅੰਦੋਲਨ ਵੇਲੇ ਵੀ, ਉਸ ਤੋਂ ਬਾਅਦ ਵੀ। ਫਿਰ ਉਹ ਅੰਮ੍ਰਿਤ ਛਕਿਆ, ਅੰਮ੍ਰਿਤਪਾਲ ਦੇ ਨਾਲ ਜੁੜਿਆ, ਉਸਦੀ ਖਾਲਸਾ ਵੀਰ ਦੇ ਨਾਲ ਜੁੜਿਆ, ਉਸਦੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਜੁੜਿਆ ਤੇ ਉਹਦੇ ਨਾਲ ਰਿਹਾ। ਉਸ ਨੂੰ ਵੀ ਪੁਲਿਸ ਨੇ ਮਾਰਚ ਤੇਈ ਦੇ ਵਿੱਚ ਉਸ ਵੇਲੇ ਗ੍ਰਿਫਤਾਰ ਕੀਤਾ ਜਦੋਂ ਇਹ ਸਾਰਾ ਆਪਰੇਸ਼ਨ ਅੰਮ੍ਰਿਤ ਖਿਲਾਫ ਤੇ ਉਸ ਦੀ ਜਥੇਬੰਦੀ ਦੇ ਖਿਲਾਫ ਚਲਾਇਆ ਗਿਆ। ਉਸ ਆਪਰੇਸ਼ਨ ਤੋਂ ਬਾਅਦ ਬਾਜੇ ਬਾਜੇਕੇ ਅੰਮ੍ਰਿਤਸਰ ਪੁਲਿਸ ਨੂੰ ਸੌਂਪਿਆ ਗਿਆ। ਉਸ ਤੋਂ ਬਾਅਦ ਬਾਜੇਕੇ ਨੂੰ ਜਿਹੜਾ ਕੌਮੀ ਸੁਰੱਖਿਆ ਕਾਨੂੰਨ ਦੇ ਅਧੀਨ ਜਿਹੜਾ ਡਿਬਰੂਗੜ੍ਹ ਭੇਜ ਦਿੱਤਾ। ਬਾਜੇਕੇ ਨੂੰ ਡਿਬਰੂਗੜ੍ਹ ਭੇਜਣ ਦੇ ਉੱਤੇ ਮੈਨੂੰ ਨਿੱਜੀ ਤੌਰ ਤੇ ਵੀ ਤੇ ਬਾਕੀ ਵੀ ਸਿਆਸੀ ਤੌਰ ਦੇ ਉੱਤੇ ਬਹੁਤ ਸਾਰੇ ਲੋਕਾਂ ਨੂੰ ਇਸ ਤੇ ਇਤਰਾਜ਼ ਹੈ ਕਿ ਬਾਜੇਕੇ ਤੋਂ ਐਸਾ ਕਿਹੜਾ ਕੌਮੀ ਸੁਰੱਖਿਆ ਸੁਰੱਖਿਆ ਨੂੰ ਜਿਹੜਾ ਜਿਹੜਾ ਖਤਰਾ ਸੀ ਜਿਹੜਾ ਮਹਿਸੂਸ ਹੋਇਆ। ਉਹ ਵਿਚਾਰਾ ਇੱਕ ਯੂਟਿਊਬਰ ਸੀ, ਫੇਸਬੁੱਕ YouTube ਤੇ ਸਰਗਰਮ ਸੀ, ਲੋਕਾਂ ਨੂੰ ਉੱਥੇ ਗੱਲਾਂ ਸੁਣਾਉਂਦਾ ਸੀ, ਕੁਛ ਨੂੰ ਪਸੰਦ ਆਉਂਦੀਆਂ ਸੀ, ਕੁਛ ਉਸ ਦਾ ਮਖੌਲ ਉਡਾਉਂਦੇ ਸੀਗੇ, ਮਸਕਰਾ ਸੀ, ਕੁੱਲ ਮਿਲਾ ਕੇ ਕਹਿ ਲਈਏ ਸੋਸ਼ਲ ਮੀਡੀਆ ਮਸਕਰਾ ਸੀ। ਕਦੇ ਕਿਸੇ ਨੂੰ ਥਾਪੀਆਂ ਮਾਰ ਕੇ ਗਾਲਾਂ ਕੱਢਤੀਆਂ, ਕਦੇ ਕਿਸੇ ਨੂੰ ਕੱਢਤੀਆਂ। ਸਿਆਸਤ ਦਾ, ਧਰਮ ਦਾ ਉਹਨੂੰ ਉਸ ਪ੍ਰਕਾਰ ਨਹੀਂ ਸੀ ਪਤਾ, ਇੱਕ ਸਧਾਰਨ ਵਿਅਕਤੀ ਸੀ। ਪਰ ਇਹ ਗੱਲਾਂ ਅਲੱਗਾ, ਉਹ ਹੁਣ ਚੋਣ ਮੈਦਾਨ 'ਚ ਉਤਰ ਰਿਹਾ। ਅੰਮ੍ਰਿਤਪਾਲ ਦੀ ਜਿੱਤ ਤੋਂ ਬਾਅਦ ਉਹਨਾਂ ਦੇ ਹੌਸਲੇ ਬੁਲੰਦ ਲੱਗਦੇ। ਇਸ ਦੀ ਜਾਣਕਾਰੀ ਇੰਸਟਾਗ੍ਰਾਮ ਦੇ ਉੱਤੇ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤਰ ਨੇ ਦਿੱਤੀ ਹੈ। ਪ੍ਰਧਾਨ ਮੰਤਰੀ ਬਾਜੇਕੇ ਦਾ ਪੁੱਤਰ ਲਗਾਤਾਰ ਆਪਣੇ ਪਿਓ ਨਾਲ ਸੰਬੰਧਿਤ ਸਰਗਰਮੀਆਂ ਨੇ ਜਿਹੜੀਆਂ, ਖਬਰਾਂ ਨੇ ਜਿਹੜੀਆਂ ਉਹ ਦਿੰਦਾ ਹੈ। ਇਸ ਕਰਕੇ ਅਸੀਂ ਇਹਨੂੰ ਅਥੈਂਟਿਕ ਭਾਵੇਂ ਨਾ ਮੰਨੀਏ, ਕਹਿ ਸਕਦੇ ਹਾਂ ਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਕੋਈ ਗੱਲਬਾਤ ਹੈ ਕਿ ਉਹਨਾਂ ਨੇ ਇਹ ਗੱਲ ਕਹੀ ਹੈ। ਗਿੱਦੜਬਾਹਾ ਤੋਂ ਉਹਨਾਂ ਨੇ ਚੋਣ ਲੜਨ ਦਾ ਐਲਾਨ ਕੀਤਾ ਹੈ। ਪ੍ਰਧਾਨ ਮੰਤਰੀ ਬਾਜੇਕੇ, ਤੁਹਾਨੂੰ ਪਤਾ ਹੀ ਹੈ ਕਿ ਮੈਂ ਉਹਦੇ ਕੋਈ ਉਹਦਾ ਕੋਈ ਸਿਆਸੀ ਕਿਰਦਾਰ ਨਹੀਂ ਹੈਗਾ, ਕੋਈ ਧਾਰਮਿਕ ਕਿਰਦਾਰ ਵੀ ਨਹੀਂ ਹੈ, ਕੋਈ ਉਹ ਪ੍ਰਚਾਰਕ ਨਹੀਂ, ਕੋਈ ਉਹ ਟਕਸਾਲ ਚੋਂ ਨਹੀਂ ਪੜ੍ਹਿਆ, ਕੋਈ ਸਿੱਖ ਮਿਸ਼ਨਰੀ ਕਾਲਜ ਚੋਂ ਨਹੀਂ ਪੜ੍ਹਿਆ, ਕੋਈ ਸ਼੍ਰੋਮਣੀ ਕਮੇਟੀ ਦੇ ਗੁਰਮਤਿ ਵਿਦਿਆਲੇ ਚੋਂ ਨਹੀਂ ਪੜ੍ਹਿਆ। ਉਹ ਇੱਕ ਸਧਾਰਨ ਵਿਅਕਤੀ ਹੈ, ਉਹਦਾ ਝੁਕਾਅ ਕਿਸੇ ਪਾਸੇ ਵੀ ਹੋ ਸਕਦਾ ਹੈ। ਸੁਭਾਵਿਕ ਜਿਹੀ ਗੱਲ ਹੈ ਕਿ ਜਿਸ ਧਰਮ 'ਚ ਬੰਦਾ ਪੈਦਾ ਹੁੰਦਾ ਉੱਥੇ ਉਹਦਾ ਝੁਕਾਅ ਜ਼ਿਆਦਾ ਹੁੰਦਾ ਹੈ। ਹੁਣ ਉਹਦੀ ਜਾਣਕਾਰੀ ਕਿੰਨੀ ਰੱਖਦਾ, ਇਹ ਇੱਕ ਅਲੱਗਾ ਗੱਲ ਹੁੰਦੀ ਹੈ, ਪਰ ਉਹ ਉਸ ਦੇ ਉੱਤੇ ਪੁਲਿਸ ਦਾ ਦਮਨ ਹੋਇਆ, ਇਹ ਤੋਂ ਵੀ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤਰ ਨੇ ਜਾਣਕਾਰੀ ਦਿੱਤੀ ਹੈ। ਗਿੱਦੜਬਾਹਾ ਦੇ ਵਿੱਚ ਸਰਗਰਮ ਸਮੀਕਰਨ ਇਹ ਨੇ ਕਿ ਅਕਾਲੀ ਦਲ ਦੇ ਵਰਕਰ, ਸਪੋਰਟਰ ਤੇ ਆਗੂ ਇਹ ਚਾਹੁੰਦੇ ਆ ਕਿ ਸੁਖਬੀਰ ਬਾਦਲ ਗਿੱਦੜਬਾਹੇ ਵਾਲੀ ਉਪ ਚੋਣ ਲੜ ਲੈਣ ਤੇ ਜਿੱਤ ਵੀ ਜਾਣਗੇ। ਉੱਨੀ ਸੌ ਪਚਾਨਵੇਂ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਭਾਂਡਾ ਮੁੱਦਾ ਵੱਜਿਆ ਸੀਗਾ ਤੇ ਗਿੱਦੜਬਾਹੇ ਵਾਲੀ ਚੋਣ ਨੇ ਜਿਹੜਾ ਜਿਸ ਨੂੰ ਮਨਪ੍ਰੀਤ ਸਿੰਘ ਬਾਦਲ ਨੇ ਜਿੱਤਿਆ ਸੀਗਾ ਉੱਨੀ ਸੌ ਪਚਾਨਵੇਂ ਦੇ ਵਿੱਚ ਉਪ ਚੋਣ ਨੂੰ, ਤੇ ਉਸ ਤੋਂ ਬਾਅਦ ਅਕਾਲੀ ਦਲ ਦੀ ਬੱਲੇ ਬੱਲੇ ਹੋ ਗਈ ਤੇ ਅਕਾਲੀ ਦਲ ਤਿੰਨ ਚਾਰ ਸਰਕਾਰਾਂ ਬਣਾ ਗਿਆ। ਉਸ ਤੋਂ ਬਾਅਦ ਤਿੰਨ ਸਰਕਾਰਾਂ ਬਣਾ ਗਿਆ, ਉੱਨੀ ਸੌ ਸਤਾਨਵੇਂ ਚ, ਫਿਰ ਦੋ ਹਜ਼ਾਰ ਸੱਤ ਚ ਤੇ ਦੋ ਹਜ਼ਾਰ ਬਾਰਾਂ ਚ, ਤਿੰਨ ਸਰਕਾਰਾਂ ਉਸ ਤੋਂ ਬਾਅਦ ਬਣਾ ਗਿਆ। ਹੁਣ ਅਕਾਲੀ ਦਲ ਦਾ ਭਾਂਡਾ ਫਿਰ ਜਿਹੜਾ ਮੁੱਦਾ ਵੱਜਿਆ ਹੋਇਆ, ਇਸ ਕਰਕੇ ਇਹ ਚਰਚਾ ਆ। ਦੂਜੇ ਪਾਸੇ ਚਰਚਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਆਪਣੀ ਪਤਨੀ ਨੂੰ ਉਤਾਰ ਰਹੇ ਨੇ। ਆਮ ਆਦਮੀ ਪਾਰਟੀ ਤੋਂ ਸੁਭਾਵਿਕ ਜੀ ਗੱਲ ਹੈ ਕਿ ਉੱਥੇ ਜਿਹੜੇ ਹਲਕਾ ਇੰਚਾਰਜ ਨੇ ਉਹ ਆਪਣਾ ਅੱਡੀ ਚੋਟੀ ਦਾ ਜ਼ੋਰ ਲਾਉਣਗੇ, ਕਿਉਂਕਿ ਹਲਕੇ ਦੀ ਜ਼ਿੰਮੇਵਾਰੀ ਹੈ। ਉਹਨਾਂ ਨੇ ਪਿਛਲੀ ਚੋਣ ਵੀ ਲੜੀ ਸੀ, ਵਕੀਲ ਨੇ, ਐਡਵੋਕੇਟ ਨੇ ਸ਼ਰਮਾ ਜੀ, ਉਹ ਉਹਨਾਂ ਨੇ ਚੋਣ ਲੜੀ ਸੀ, ਮੈਨੂੰ ਉਹਨਾਂ ਦਾ ਪੂਰਾ ਨਾਂ ਇਸ ਵੇਲੇ ਯਾਦ ਨਹੀਂ, ਉਹਨਾਂ ਨੇ ਚੋਣ ਲੜੀ ਸੀ, ਬਹੁਤ ਸੋਹਣੀਆਂ ਪੈਂਤੀ ਛੱਤੀ ਹਜ਼ਾਰ ਵੋਟਾਂ ਲਈਆਂ ਸੀ, ਤੀਜੇ ਨੰਬਰ ਤੇ ਚੱਲੇ ਸੀ। ਤੇ ਇਸ ਵਾਰ ਸਰਕਾਰ ਹੈ, ਉਹ ਪੂਰਾ ਜ਼ੋਰ ਲਾਉਣਗੇ, ਬਲ ਧਨ ਧਨ ਸਾਰਾ ਜਿਹੜਾ ਉਹ ਵਰਤਿਆ ਜਾਣਾ ਆ। ਇਹ ਕੁੱਲ ਮਿਲਾ ਕੇ ਜੇਕਰ ਬਾਜੇਕੇ ਆਉਂਦਾ ਤਾਂ ਸਮੀਕਰਨ ਕਾਫੀ ਬਦਲ ਜਾਣਗੇ। ਇੱਕ ਤਾਂ ਇਹ ਹੈ ਕਿ ਅੰਮ੍ਰਿਤਪਾਲ ਦੀ ਜਿੱਤ ਤੋਂ ਬਾਅਦ ਸ਼ਾਇਦ ਲੋਕਾਂ ਨੂੰ ਲੱਗਦਾ ਹੋਵੇ ਕਿ ਐਵੇਂ ਹੋ ਸਕਦਾ ਹੈ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ, ਜੇ ਉਹ ਚੋਣ ਹਾਰ ਜਾਂਦੇ ਨੇ ਕਿੱਡੀ ਵੱਡੀ ਗੱਲ ਹੈ, ਰਾਜਾ ਵੜਿੰਗ ਆਪਣੀ ਘਰੇਲੂ ਸੀਟ ਹਾਰ ਜਾਂਦੇ ਨੇ ਕਿੱਡੀ ਵੱਡੀ ਗੱਲ ਹੈ। ਜੇ ਜਿਹੜਾ ਬਾਜੇਕੇ ਜਿੱਤ ਜਾਂਦਾ ਤਾਂ ਬੱਲੇ ਬੱਲੇ ਹੈ, ਜੇਕਰ ਹਾਰ ਜਾਂਦਾ ਤਾਂ ਇਹ ਗੱਲ ਕਹੀ ਜਾ ਸਕਦੀ ਹੈ ਕਿ ਜਿਹੜਾ ਅੰਮ੍ਰਿਤਪਾਲ ਵਾਲਾ ਤੀਰ ਤੁੱਕਾ ਉਹ ਹਰ ਥਾਂ, ਹਰ ਵੇਲੇ ਤੇ ਹਰ ਵਾਰ ਨਹੀਂ ਲੱਗ ਸਕਦਾ।